ਆਹ ਦੇਖੋ ਵੀ 1900 ਸੰਨ ਦੇ ਨੇੜ ਤੇੜ ਇਹੋ ਜਿਹੇ ਚਰਖੇ ਹੁੰਦੇ ਸੀਗੇ। ਆਹ ਦਿਖਾ ਦਿਓ ਰੋਮ ਵੀਰੇ, ਨੇੜੇ ਕਰਕੇ ਦਿਖਾਈਂ। ਆਹ ਦਿਖਾ ਦਿਓ, ਇਸ ਤਰੀਕੇ ਦੇ ਚਰਖੇ ਹੁੰਦੇ ਸੀਗੇ। ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਮਤਲਬ ਆਹ ਤਾਣੀ, ਆਹ ਅੱਟੀ ਵਗੈਰਾ ਲਾ ਦਿੰਦੇ ਸੀਗੇ, ਫਿਰ ਉਹਦਾ ਕੱਤਦੇ ਜਾਂਦੇ ਸੀ, ਇਹਨੂੰ ਘੁਮਾਉਂਦੇ ਜਾਂਦੇ ਸੀ। ਫਿਰ ਇੱਕ ਆਹ ਵੱਖਰਾ ਹੀ ਕਿਸਮ ਦਾ, ਇਹ ਵੀ ਯੂਨੀਕ ਚਰਖਾ ਵਾ। ਇਹ ਕਿਹੜੇ ਸੰਨ ਦਾ? ਇਹ 1915 ਦਾ ਵਾ। ਇਹ ਵੀ ਵੱਖਰੇ ਕਿਸਮ ਦਾ ਚਰਖਾ ਸੀਗਾ ਉਹਨਾਂ ਜ਼ਮਾਨਿਆਂ ਦਾ। ਆਹ ਭੂਪ ਰਾਜਾ ਵੀ ਵਰਤਦੇ ਸੀ, ਕਿਵੇਂ ਕਿਵੇਂ ਵਰਤਦੇ ਸੀ ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ। ਇਹ ਹੈਗਾ ਵਾ ਹੋਮਸਟੈਡ ਮਿਊਜ਼ੀਅਮ ਦੇ ਵਿੱਚ, ਡਰਮ ਹਿੱਲਰ ਦੇ ਵਿੱਚ, ਕੈਨੇਡਾ। ਆਹ ਦੇਖ ਸਕਦੇ ਆਹ ਤਾਣੀ। ਹਾਂ, ਆਹ ਦੇਖੋ, ਦਿਖਾਇਓ ਉਧਰ। ਆਹ ਲੈ, ਪੈਰ ਨਾਲ ਚੱਲਦਾ ਸੀ।
ਪੈਰ ਨਾਲ ਚੱਲਦਾ ਸੀ।
ਲੈ ਖੋਜ ਹੋ ਗਈ, ਇਹ ਪੈਰ ਨਾਲ ਚੱਲਦਾ ਸੀਗਾ। ਆਹ ਹੈਗਾ ਵਾ ਧਾਗਾ ਲਪੇਟਣ ਨੂੰ, ਹਨਾ? ਤੇ ਆਹ ਵੀ ਇਸ ਤਰੀਕੇ ਦਾ ਹੀ ਸਿਸਟਮ ਆ। ਮਤਲਬ ਇਹ ਹੈਗਾ ਵਾ, ਇਹ ਵੀ 1920 ਦਾ ਹੀ ਆ। ਧਾਗਿਆਂ ਨੂੰ ਗਾਂਹ ਪਿਛਾਂਹ।